ਲਓ ਜੀ ਬਾਈ, ਭੂਰੀ ਬਾਈ ਨੇ ਵੀ ਕੱਦੂ ਦਾ ਕੰਮ ਕਰਤਾ ਸ਼ੁਰੂ। ਭੂਰੀ ਬਾਈ ਐਂ ਘੇਰੇ ਘਟਾਉਂਦਾ ਜਾਂਦਾ ਲਗਾਤਾਰ, ਇਹਦਾ ਆਪਣਾ ਤਰੀਕਾ ਹੈ। ਪੂਰੀ ਐਂ ਘੇਰੇ ਘਟਾਉਂਦਾ ਜਾਂਦਾ ਏ। ਮੈਂ ਕਿਹਾ ਘੇਰੇ ਘਟਾਉਂਦਾ ਜਾਂਦਾ ਏ ਤੂੰ, ਮਤਲਬ ਐਂ ਘੇਰੇ ਘਟਾਉਂਦਾ ਜਾਂਦਾ ਏ, ਓਕਣਾ ਤਰੀਕਾ ਤੇਰਾ।
ਚੋਰਸ
ਅਸੀਂ ਦੂਏ ਹਾਲਾਂ ਮੰਗਣ ਰੱਖਦੇ ਹਲਾਈਆਂ, ਤੂੰ ਨਹੀਂ ਰੱਖਦਾ
ਫੇ ਫਾਂਟ ਨਹੀਂ ਦਿਖਾਉਂਦਾ, ਬਗੈਰ ਡੰਡੇ ਤੇ ਮਾਰੂੰਗਾ, ਮੈਨੂੰ ਲੈਣ ਦਿਖਾ ਦੇਵੇ ਕੋਈ ਬਗੈਰ ਡੰਡੇ ਤੇ।
ਪੂਰੀ। ਹਾਂ ਇੰਨਾ ਤਰੀਕਾ ਉਹ ਤੇਰੇ ਆ ਕੰਨ ਵੀ ਬਾਹਰ ਨੂੰ ਆ।
ਇਹਨਾਂ ਕਹਾ ਤਿੰਨ ਉਂਗਲ ਬਾਹਰ ਆ ਹੈ ਨਾ।
ਨਹੀਂ ਗਾਰਾ ਤਾਂ ਨਹੀਂ ਕੱਢਦਾ ਇਹ ਗਾਰਾ
ਆ ਚਿੱਟੇ ਦੇ ਤਾਂ ਟਰੈਕਟਰ ਲਿਬੜਿਆ,
ਨਹੀਂ, ਉਹ ਦੂਰ ਕਰਨਾ ਕਿ ਸਿੰਗਲ?
ਬਾੜੇ ਪਾ ਦੇਣੇ ਦੋ
ਪੂਰੀ ਆ ਹਾਲ ਦੇਤਾ ਯਾਰ, ਡੰਡਾ ਖੋਲਣਾ ਪਊਗਾ।
ਡੰਡਾ। ਹਾਂ,
ਹੈਂ ਪੂਰੀ ਵਾਲੇ ਬਾਈ ਹਲ ਪਾ ਕੇ ਲਿਆਂਦੇ, ਮਨੇ ਬਾਈ ਦਾ ਖੇਤ ਪਾਉਣਾ ਇਹ। ਦੇਖ ਲੈ ਜੇ ਹਲਾ ਕੇ ਪਾਉਣਾ, ਹਲਾ ਕੇ ਪਾ ਲੈ ਵਿੱਚ।
ਭਾਰੇ ਬਹੁਤ ਆ ਇਹ, ਦੇਖ ਕੇ ਚਲਾਈ ਇਹਨਾਂ ਨੇ ਪੱਟਣਾ ਵੀ
ਹਾਂ ਉਹ ਮੈਂ ਤਾਂ ਇਹਨੂੰ ਦੂਏ ਕਿਹਾ ਤਾਂ ਉਹ ਬਹੁਤ ਵਧੀਆ ਦੇ ਹਾਲ।
ਯਾਰ। ਇਹ ਤਾਂ ਚੁੱਪ ਕਰਕੇ ਨਾ ਪਾਣੀ ਛੱਡ ਕੇ ਨਹੀਂ ਤੇ ਰੋਇਆ ਵਾ ਤੇ ਇੱਕਣੇ ਰੂਟਾਵੇਟਰ ਘੁਮਾ ਦੇ।
ਹਾਂ ਹਾਂ ਮੇਰੇ ਤੇ ਕੱਦੂ ਕਰਾ ਦਾ, ਰੂਟਾਵੇਟਰ ਕੇ ਪਾਣੀ ਛੱਡ ਕੇ ਲੱਗ ਜਾਣੇ ਤੇ।
ਉਹ ਉਹੀ ਤਾਂ ਗੱਲ ਆ, ਇਹਦਾ ਦੁੱਗਣਾ ਤੇਲ ਲੱਗ ਜਾਣਾ। ਨਾਲੇ ਇਹਨਾਂ ਨੇ ਫਲ ਹਾਲਿਆਂ ਨੇ ਉੱਚਾ ਨੀਵਾਂ ਕਰ ਲੈਣਾ।
ਪੂਰੀ ਕਿਹੜਾ ਲੀਕ ਆ? ਆ ਉੱਪਰ ਵਾਲਾ ਲੀਕ ਆ।
ਉਹ ਆ ਚੁੱਲ੍ਹਾ,
ਆਹਾ
ਹਾਂ, ਹੇਠਲਾ ਹੇਠ ਤੇ ਆ ਇਹਦੇ ਚੀਜ਼ ਦੀ ਪਾਰਟੀ।
ਹੂੰ ਇਹ ਹੁਣ ਨਵੀਂ ਪਾਉਂਗੀ। ਕਿੰਨੇ ਪੈਸੇ ਲੱਗ ਜਾਂਦੇ?
ਪੱਚੀ ਸੌ ਤਿੰਨ ਹਜ਼ਾਰ
ਬੱਲੇ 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 ਬੱਲੇ। ਇਹ ਕੱਦੀ ਕਿ ਲੀਕ ਆ?
ਇਹ ਹੁਣੇ ਹੋਈ ਆ, ਹੋ ਗਿਆ ਮੈਂ ਕਹਿੰਦਾ ਪੰਦਰਾਂ ਵੀਹ ਕੁ ਦਿਨ ਸੁੱਕੇ ਵਿੱਚ।
ਗਿੱਲੇ ਚ ਕਿ ਸੁੱਕੇ ਚ ਹੋਊਗੀ? ਸੁੱਕੇ ਮਾ ਹੋਊਗੀ। ਪਾਣੀ ਤਾਂ ਨਹੀਂ ਪਾਉਂਗਾ?
ਪਾਣੀ ਤਾਂ ਹੁਣ ਦੇਖੀ ਜਾਓਗੇ ਜਦ ਬੋਲੂ।
ਮੁੰਡਾ ਕਹਿੰਦਾ ਲੈਣ ਨਹੀਂ ਪੈਣ ਦੇਣੀ, ਲੱਗਦਾ ਵੀ ਪੈਣੀ ਨਹੀਂ ਹੈਗੀ। ਪਾਣੀ ਪੂਰਾ ਬਾਈ ਮੋਟਰ ਦਾ, ਪੂਰੀ ਨਾਲ ਹੀ ਸਾਢੇ ਸੱਤ ਦੀ ਆ, ਮਾਰਦੀ ਡਾਂਗ ਮੰਗਣ ਦੇਖੋ। ਬਾਕੀ ਬਾਈ ਪੂਰੀ ਬਾਈ ਨੂੰ ਲੇਬਰ ਹਲੇ ਮਿਲੀ ਨਹੀਂ ਹੈਗੀ, ਕੋਈ ਲੇਬਰ ਚਾਰ ਹਜ਼ਾਰ ਕਹੀ ਜਾਂਦੀ, ਕੋਈ ਬਿਆਲੀ ਸੌ ਕਹੀ ਜਾਂਦੀ ਹੈ, ਪਰ ਇਹਨੇ ਕੱਦੂ ਕਰਤਾ, ਕਹਿੰਦਾ ਫਿਰ ਲੇਬਰ ਟੱਕਰੇ ਕੇ ਆਇਆ ਕਰਦੀ ਕੋਈ ਨਾ ਕੋਈ, ਵੀ ਕੱਦੂ ਜ਼ਰੂਰੀ ਹੈ। ਬਾਕੀ ਇੱਧਰ ਆਪਾਂ ਵੀ ਚੱਲੀਏ ਬਾਈ, ਮਨਾ ਬਾਈ ਆਉਣੇ ਵਾਲਾ, ਉਹਦਾ ਹਾਲਾਂਗੇ ਸਾਰੇ ਹੀ ਖੇਤ ਦੂਰ ਬਾਹਰਣੇ ਇੱਕ ਵਾਰ ਹਲ ਪਾ ਕੇ ਆਪਾਂ ਆ ਗਏ। ਮਨਾ ਰੋਪੜ ਨੂੰ ਗਿਆ ਬਾਈ, ਉਹ ਆ ਰਿਹਾ ਏ। ਹੋ ਪਾਈਪ ਲਾਈਨ ਆ ਇੱਥੇ ਬਾਈ, ਪਾਈਪ ਲਾਈਨ 'ਚ ਟਾਇਰ ਮਾੜਾ ਜਿਹਾ ਐਂ ਬਹਿ ਕੇ ਜਾਂਦਾ ਉਰੇ ਤੇ ਐਂ, ਉਹ ਤਿਰਛੀ ਗਈ ਵੀ ਬਾਈ, ਉਹ ਉਹਦੇ ਕੋਲ ਨੂੰ ਸਾਹਮਣੇ ਇੰਜਣ ਕੋਲ ਨੂੰ। ਆਜਾ ਪਾਈਪ ਲਾਈਨ ਦੇ ਕੋਲ ਨੂੰ ਲੰਘਿਆ ਇੱਕ ਵਾਰ, ਐਂ ਬਹਿ ਕੇ ਲੰਘਿਆ ਟਰੈਕਟਰ। ਆਹ ਮੋਟਰ ਹੈ ਬਾਈ ਭੂਰੀ ਵਾਲੀ, ਭੂਰੀ ਨੇ ਤਕਰੀਬਨ ਬਾਈ ਸਾਰਾ ਹੀ ਕੱਦੂ ਕਰਤਾ, ਇੱਧਰ ਵੀ ਪਾਣੀ ਛੱਡਤਾ ਕਿਉਂਕਿ ਬਾਈ ਲਾਈਟ ਨਹੀਂ ਭੱਜੀ, ਦੋ ਤਿੰਨ ਦਿਨ ਹੋ ਗਏ, ਲਾਈਟ ਵਾਲਿਆਂ ਦੀ ਕਿਰਪਾ ਹੋ ਗਈ ਬਾਈ, ਸਾਰਿਆਂ ਦੇ ਕੱਦੂ ਕਰਾਤਾ।
ਕੋਈ ਏਰੀਆ ਨਹੀਂ ਛੱਡਿਆ ਬਾਈ ਜਿੱਥੇ ਨਹੀਂ ਕੱਦੂ ਹੋਇਆ। ਜਿੱਧਰ ਨੂੰ ਵੀ ਆਓ ਕੱਦੂ ਕੱਦੂ। ਲਾਈਟ ਨੇ ਬਹੁਤ ਜਾਨ ਕੱਢੀ ਬਾਈ। ਭਗਵੰਤ ਮਾਨ ਦਾ ਬਹੁਤ ਧੰਨਵਾਦ ਹੈ ਬਾਈ, ਲਗਾਤਾਰ ਇਹ ਲਾਈਟ ਚੱਲਦੀ, ਚਾਰ ਦਿਨ ਹੋ ਗਏ ਹੁਣ। ਸਾਰਿਆਂ ਦਾ ਕੱਦੂ ਹੋ ਗਿਆ ਨਹੀਂ ਬਾਈ, ਬਹੁਤ ਔਖਾ ਤਾਂ। ਤਕਰੀਬਨ ਅੱਧ ਤੇ ਵੱਧ ਮੋਟਰਾਂ ਬਾਈ ਖੜ ਗਈਆਂ। ਸਾਡੀ ਪਿੰਡ ਵਾਲੀ ਮੋਟਰ ਵੀ ਖੜੀ ਹੈ, ਸੂਏਪਰ ਵਾਲੀ, ਮਲਕੀਤ ਬਾਈ ਵਾਲੀ ਵੀ ਪਿੰਡ, ਸਾਰੀਆਂ ਮੋਟਰਾਂ ਖੜ ਗਈਆਂ ਕਿਉਂਕਿ ਪਾਣੀ ਪੂਰਾ ਹੋ ਗਿਆ ਬਾਈ। ਜੇ ਦੋ ਦੋ ਘੰਟੇ ਆਵੇ ਫਿਰ ਪਾਣੀ ਨਹੀਂ ਪੂਰਾ ਹੁੰਦਾ, ਹੁਣ ਖੁੱਲੇ ਕਰਕੇ ਪਾਣੀ ਪੂਰਾ ਹੋ ਗਿਆ। ਭੂਰੀ ਨੇ ਵੀ ਬਾਈ ਪੈਪ ਜਿਹੀ ਦੱਬਿਆ ਪਿਆ, ਦੇਖੋ ਇੱਥੇ ਤੇ ਐਂ ਘੁੰਮ ਕੇ ਆਹ ਡਿੱਗੀ ਰੱਖੀ ਵੀ ਹੈ, ਪਾਈਪ ਲਾਈਨ ਦੀ ਮੌਜ ਹੈ। ਜੇ ਉੱਥੇ ਛੱਡਣਾ ਤਾਂ ਖਾਲ ਬਾਈ ਵੀ ਦੂਜੀ ਸਾਈਡ ਨੂੰ ਵੀ। ਪਨੀਰੀ ਭੂਰੀ ਦੀ ਬਾਈ ਉਹ ਕੰਡਮ ਤੀ ਜਿਹੜੀ ਛੱਬੀ ਬੀਜੀ ਵੀ, ਉਹ ਤੁਹਾਨੂੰ ਦਿਖਾਉਂਦੇ ਨਵੀਂ। ਬਾਕੀ ਆਮਨੇ ਦੇ ਬਾਈ ਇੱਕ ਵੱਟ ਵੀ ਪਾਉਣੀ ਹੈ, ਭੂਰੀ ਨੂੰ ਪੁੱਛ ਲਵਾਂ ਵੀ ਤੈਂ ਤਾਂ ਨਹੀਂ ਕੋਈ ਵੱਟ ਪਾਉਣੀ ਉਹ ਸਾਹਮਣੇ ਵਾਲੀ। ਜਿੰਦਾ ਪਾ ਕੇ ਨਾਲ ਦੀ ਨਾਲ ਭੂਰੀ ਦਾ ਵੀ ਜੇ ਪਾਉਣੀ ਹੋਈ ਪੁੱਛ ਲੈਂਦੇ ਇਹਨੂੰ। ਓਹੋ ਪੂਰੀ ਉਹ ਜਿੰਦਾ ਪਾ ਕੇ ਲਿਆਉਣਾ ਮੈਂ ਬਾਰਵਾਂ, ਕੋਈ ਡੋਲ ਤਾਂ ਨਹੀਂ ਪਾਉਣੀ? ਜਿੰਦਾ ਪਾ ਕੇ ਲਿਆਉਣਾ ਮੈਂ ਬਾਰਵਾਂ ਜੱਗੇ ਵਾਲਾ ਆਮਨੇ ਦੇ ਵੱਟ ਤਾਂ ਤੇ ਦੇਖ ਲਈ। ਬਾ ਠੀਕ ਹੈ, ਤੂਰੀ ਹੈ ਬਾ, ਮੈਂ ਪਾ ਕੇ ਲਿਆਉਣਾ, ਦੱਸਦੀ ਮੈਨੂੰ ਫਿਰ। ਬਾ ਠੀਕ ਹੈ। ਲਾਈਟ ਤੇ ਨਜ਼ਾਰਾ ਲਿਆ ਤਾ। ਚੱਲ ਉਹ ਪਨੀਰੀ ਆ ਬਾਈ ਭੂਰੀ ਨੇ ਜਿਹੜੀ ਬੀਜੀ ਵੇ ਛੱਬੀ, ਇਹ ਬਾਈ ਸੋਹਣੀ ਹੋ ਗਈ। ਬਾਕੀ ਜੇ ਭੂਰੀ ਨੂੰ ਕਿਹਾ ਵੀ ਘਟ ਗਈ ਮੇਰੇ ਤੇ ਪੱਟ ਲਈ, ਚਾਰ ਪੰਜ ਕਿੱਲਿਆਂ ਦੀ ਪਨੀਰੀ ਖੜੀ ਆ, ਮੈਂ ਕਿਹਾ ਤੇਰੀ ਉਹ ਹੈ। ਬਾਕੀ ਬਾਈ ਪੱਖੇ ਦੇ ਨਜ਼ਾਰੇ ਆ, ਜਿਹੜਾ ਪੱਖਾ ਲਾਇਆ ਪਿਆ, ਮੌਜਾਂ ਇਹਦੀਆਂ ਪੂਰੀਆਂ। ਬਾਕੀ ਆ ਬਾਈ ਇੱਕ ਤੂਤੇ ਆ ਪੈਂਦਾ ਜਾਂ ਮਨੇ ਦੇ ਖੇਤ ਕਨੀ ਲੰਘਦੇ, ਇਹ ਵੀ ਬਹੁਤ ਤੰਗ ਕਰਦਾ। ਇਹ ਛਤਰੀ ਮਾ ਫਸ ਜਾਂਦਾ ਹਰੇਕ ਵਾਰ, ਮਨੇ ਨੂੰ ਕਹਿਣਾ ਪੈਣਾ ਵੀ ਇਹਨੂੰ ਪੱਟ ਦੇ। ਪਹੁੰਚ ਗਏ ਬਾਈ ਮਨੇ ਬਾਈ ਕੇ ਖੇਤ ਮੇ। ਆਹ ਮਨੇ ਬਾਈ ਨੇ ਦੋ ਕਿੱਲੇ ਭੂਰੀ ਨੂੰ ਦਿੱਤੇ ਪਿਆ ਸਾਈਡ ਵਾਲੇ ਬਾਈ ਠੇਕੇ ਪਰ, ਬੂਟੇ ਵਾਲੇ ਬਾਉਣੇ ਨੇ ਸਾਰੇ ਹੀ। ਲਓ ਜੀ ਬਾਈ ਪਿੰਡ ਵਾਲੀ ਮੋਟਰ ਪਰ ਵੀ ਜੀਰੀ ਲੱਗਣ ਲੱਗ ਗਈ ਤੇ ਪਿੰਡ ਵਾਲੀ ਮੋਟਰ 'ਤੇ ਪਹੁੰਚੇ ਪਏ ਬਾਈ। ਅਮਨੇ ਬਾਈ ਦੇ ਖੇਤ ਪਾਏ ਤੇ ਸਾਰੇ ਪੱਟਾਂ ਬੁੱਟਾਂ ਪਾ ਕੇ ਉਹਦਾ ਕੰਮ ਨਿਬੇੜਦਾ ਤਾ। ਤੇ ਹੁਣ ਆਪਣੇ ਬੰਦੇ ਜਿਹੜੇ ਲੱਗੇ ਪਏ ਉਰੇ ਜੀਰੀ ਲਾਉਣ, ਉਹਨਾਂ ਦੀ ਚਾਹ ਲੈ ਕੇ ਆਏ ਆ। ਪੰਮੂ ਵੀ ਇੱਧਰ ਨਾਲ ਉਰੇ ਆਓ ਜੀ।
ਸਤਿ ਸ਼੍ਰੀ ਅਕਾਲ।
ਕਿਆ ਕਰ ਰਹੇ ਆਏ? ਚਾਹ ਲੈ ਕੇ ਆਏ?
ਹਾਂ।
ਕਿਹਦੀ ਚਾਹ ਹੈ?
ਵੀਰੇ ਦੀ।
ਭਈਆਂ ਦੀ ਚਾਹ ਲੈ ਕੇ ਆਏ ਆ ਬਾਈ। ਪੰਮੂ ਦੀ ਆੜੀ ਪੈ ਗਈ ਭਈਆਂ ਦੇ ਮੁੰਡੇ ਆ ਗਏ ਲਾ। ਪੱਕੀ ਆੜੀ ਹੈ?
ਹਾਂ।
ਓ ਛੋਟੂ, ਪੰਮੂ ਕੇ ਖੇਲਦਾ ਤੂੰ?
ਹੂੰ। ਹਾਂ।
ਪੰਮੂ ਆੜੀ ਹੈ ਤੇਰਾ? ਬਸ ਠੀਕ ਹੈ, ਖੇਲੋ। ਚਾਰ ਬੰਦੇ ਹੋ ਗਏ ਬਾਈ ਅੱਜ ਤਾਂ ਇਹ ਖੇਲਣੇ ਵਾਲੇ। ਲੈ ਦੱਬਦੇ ਕਿਤੇ। ਬਾਕੀ ਉਹ ਪਨੀਰੀ ਬਾਈ ਜਿਹੜੀ ਉਹ ਵੱਢ ਕੇ ਰੱਖੀ ਮੋਟਰਸਾਈਕਲ ਲਾ। ਬਾਕੀ ਹਲੇ ਮੌਸਮ ਵਧੀਆ ਅੱਜ ਬਾਈ, ਠੰਡਾ ਹੀ ਅੱਜ ਥੋੜਾ ਜਿਹਾ, ਧੁੱਪ ਘੱਟ ਨਿਕਲੀ ਹੈ, ਉੱਦਾਂ ਹਵਾ ਹਵਾ ਨਹੀਂ ਚੱਲਦੀ ਹੈਗੀ। ਲੋ ਜੀ ਬਾਈ, ਰਾਜੂ ਬਾਈ ਕਹਿੰਦਾ ਰਾ ਛਤਰੀ ਵਾਲਾ ਪ੍ਰੋਜੈਕਟ ਵੀ ਕੱਦੂ 'ਚ ਛਤਰੀ ਮਿਲ ਗਈ, ਛਤਰੀ ਲੈ ਕੇ ਹੀ ਗੇੜਾ ਮਾਰ ਕੇ ਆਉਣਾ ਹੁਣ ਕੱਦੂ ਦੇ ਵਿੱਚ ਬਾਈ। ਹਾਂ, ਛਤਰੀ ਮਿਲ ਗਈ।
ਉਹ ਤਾਂ ਲੈ ਲਿਆ ਤਾਂ ਪੰਮੂ ਨੇ।
ਹਾਂ, ਪੰਮੂ ਲੈ ਕੇ ਆਇਆ ਪਤਾ ਇਹ
ਉਹ ਲੈ ਲਿਆ ਤਾ ਨਾ ਛੋਟਾ ਜਿਹਾ।
ਪੰਮੂ ਲੈ ਕੇ ਆਇਆ ਪਤਾ ਬਾਈ। ਇਹ ਛਤਰੀ ਮੋਟਰ 'ਤੇ ਪਈ ਤੀ, ਇਹ ਹੁਣ ਲੈ ਕੇ ਚੱਲਦੇ ਆਪਾਂ ਵਿੱਚ ਨੂੰ, ਨਾਲੇ ਦੇਖ ਕੇ ਆਉਂਦੇ ਬੰਦੇ ਕਿਆ ਕਰਦੇ ਆ। ਦੋ ਬੰਦੇ ਪਨੀਰੀ ਪੱਟ ਰਹੇ ਆ, ਬਾਕੀ ਲੱਗੇ ਪਏ ਆ। ਹਾਂ, ਤੁਸੀਂ ਤੁਸੀਂ ਲਾਉਂਦੇ ਹੈਗੇ?
ਅਸੀਂ ਆਂਦੇ ਹੀ।
ਤੁਸੀਂ ਦੇਖਣੇ ਵਾਲੇ ਜੇ ਹੈ?
ਹਾਂ।
ਠੀਕ ਹੈ। क्या नाम है आपका?
ਦਮ- ਰਾਜਾ।
ਰਾਜਾ। ਤੇਰਾ?
ਬਿੱਟੂ।
ਉਹਦਾ?
ਸਾਵਨ।
ਹੈ?
ਸਾਵਨ।
ਸਾਵਣ।
ਹਾਂ।
ਠੀਕ ਹੈ। ਲਓ ਜੀ, ਕੰਮ ਅੱਜ ਫੇਰ ਅੜਿਆ ਪਿਆ ਲੱਗਦਾ ਇਹਨਾਂ ਦਾ ਵੀ ਕਿਆਰਾ ਸਿਰੇ ਪਹੁੰਚੂਗਾ ਨਹੀਂ। ਅੜੇਗਾ ਰਾਜੇ ਕਿ ਲੱਗ ਜਾਏਗਾ? ਲੱਗ ਜਾਏਗਾ।
ਲੱਗ ਜਾਊਂਗਾ, ਦੇਖ ਜਾਏਗਾ।
ਹੂੰ। ਬੰਦੇ ਬਾਈ ਤਿੰਨ ਚਾਰ ਉਧਰ ਨੂੰ ਲੰਘ ਗਏ ਪਨੀਰੀ ਲੈਣ, ਵਿਚਾਰੇ ਦਮ ਟੁੱਟ ਗਿਆ ਅੱਜ ਫੇਰ। ਡੈਡੀ ਨੇ ਇੱਧਰ ਮੋਟਰ ਛੱਡੀ ਵੀ ਬਾਈ, ਨਿਆਰਾ ਲਿਆਂਦਾ ਵੀ ਬਾਈ। ਲਾਈਟ ਨੇ ਜਿੰਨਾ ਕੁ ਖਾਲੀ ਹੁੰਦਾ ਉਨਾ ਕੁ ਭਰ ਦਿੰਦੇ ਆ। ਉਹ ਫਿਰਦਾ ਡੈਡੀ। ਲਓ ਜੀ ਬਾਈ, ਕਾਲੂ ਵੀ ਪਹੁੰਚਿਆ ਮੋਟਰ। ਆ ਜਾ, ਆ ਜਾ। ਮੈਂ ਅੱਗੇ ਲਾਇਆ ਪਿਆ ਬਾਈ, ਇਹ ਮੈਂ ਅੱਗੇ ਜਾਣਾ ਇਹਨੇ। ਰੋਟਾਵੇਟਰ ਵੀ ਬਾਈ ਇੱਧਰ ਦੇਖੋ ਕਿਹੜੇ ਹਿਸਾਬ ਨਾਲ ਲਿਬੜਿਆ ਪਿਆ। ਕੀ ਬਾਈ ਇਹਨਾਂ ਦੀ ਵੀ ਲੇਬਰ ਪਹੁੰਚ ਬਾਈ। ਇੱਕ ਬੰਦਾ ਇਹਨਾਂ ਦੇ ਵਿੱਚ ਬੀੜੀ ਪੀਂਦਾ ਹੈ, ਬੀੜੀ ਦਾ ਧੂੰਆਂ ਦੇ ਲਾ ਬਾਈ, ਉਰੇ ਤੱਕ ਆਉਂਦਾ ਹੈ, ਇੰਨਾ ਤੇਜ਼ ਹੈ।
ਹੂੰ।
ਇੱਕ ਬੰਦਾ ਬੀੜੀ ਪੀਂਦਾ, ਮੈਂ ਕਿਹਾ ਧੂੰਆਂ ਦੇ ਲੈ।
ਮੁਸਕ ਬਹੁਤ ਆਦਾ।
ਜਿਹੜਾ ਬੰਦਾ ਨਹੀਂ ਪੀਂਦਾ ਉਹਨੂੰ ਕਿੰਨਾ ਉਹ ਲੱਗਦਾ ਬੁਰਾ ਜਿਹਾ, ਭੈੜਾ ਜਿਹਾ।
ਹਾਂ। ਹੂੰ।
ਕਾਲੂ, ਕਾਲੂ ਦੇ ਲਾ ਮੇਰੇ ਕੇ ਗਿਆ ਨਹੀਂ, ਮੈਂ ਕਿਹਾ ਪਿਆ ਇਹ, ਪਛਾਣ ਇਹਨੂੰ ਹੈਂ।
ਐਕਣ ਹੀ ਆ। ਮੈਨੂੰ ਲੱਗਦਾ ਤੂੰ ਨਾਲ ਲਿਜਾ ਕੇ ਕੈਨੇਡਾ ਦਾ ਵੀਜ਼ਾ ਲਵਾਉਣ ਨੂੰ ਫਿਰਦਾ ਹੈਂ।
ਨਹੀਂ ਨਹੀਂ, ਮੈਂ ਤਾਂ ਦੇਖਦਾ ਤਾ ਕਾਲੂ ਤੇਰਾ ਕਾਂਟੋ ਵੀ ਨਹੀਂ ਡਰਦੀ ਹੈਗੀ, ਕੋਲੇ ਫਿਰੀ ਜਾਂਦੀ ਹੈ।
ਹਾਂ। ਅੱਛਾ। ਇਹ ਬਹੁਤ ਲਿਖਿਆ ਹੋਈ ਆਈਟਮ ਹੈ।
ਹਾਂ,
ਅੱਜ ਦੇ ਲੇਬਰ ਲੇਬਰ ਫਿਰਦੀ ਮੋਟਰ 'ਤੇ ਗਿਆਰਾਂ ਭਈਏ ਉਹ ਫਿਰਦੇ, ਸੱਤ ਉਹ ਫਿਰਦੇ ਜਿੰਨੇ ਹੈ।
ਪਰ ਸਾਡੇ ਵਾਲੇ ਡਾਊਨ ਆ ਕੰਮ ਬਾਈ, ਸਾਡੇ ਵਾਲੇ ਤੇ ਅੱਧਾ ਗਿਆਰਾਂ ਲੱਗਿਆ।
ਗਰਮੀ ਬਹੁਤ ਹੈ।
ਗਰਮੀ ਬਹੁਤ ਹੈ।
ਹਾਂ।
ਨਾਲੇ ਉਹਦੇ ਚ ਜਨਾਨੀਆਂ ਨਿਆਣੇ ਨੂੰ ਸੀ, ਉਹਦੇ ਕਰਕੇ ਵੀ ਫਰਕ ਹੈ।
ਹੂੰ ਤੁਹਾਡੇ ਦਾ ਹੈੜਾਂ ਹੀ ਰਹਿ ਗਿਆ ਪਨੀਰੀ ਦੀਆਂ, ਹੋ ਗਿਆ ਕਾਬੂ।
ਤੇਰੀ ਤੇਰੀ ਪੱਟ ਲੈ ਜਿਹੜੇ ਸੀ। ਹਾਂ ਲੋ ਸਰ,
ਹਾਂ ਬਾਈ, ਛੱਬੀ ਦਾ ਮਹੂਰਤ ਕਰਨਾ।
ਛੱਬੀ ਦਾ ਮਹੂਰਤ ਕਰ ਦੇਣਾ ਹੁਣ, ਵਧੀ ਘਟੀ ਇੱਥੇ ਤੇ ਪੱਟ ਲੈ ਜਾਣੀ ਉਹ।
ਭੂਰੀ ਨੂੰ ਕਹਿ ਦਿੱਤਾ ਮੈਂ ਫੋਨ ਕਰਕੇ, ਮੈਂ ਕਿਹਾ ਉਰੇ ਮਹੂਰਤ ਹੋ ਗਿਆ, ਆਪਣੇ ਭਈਏ ਲੱਭ ਲੈ ਕਿ ਨਹੀਂ।
ਹਾਂ ਨਾ ਨਾ ਠੀਕ ਹੈ ਗੱਲ। ਨਾ ਨਾ ਹੁਣ ਆਪਾਂ ਨੇ ਲਾਰ ਧਾਗੇ ਨਾਲ ਨਾ ਜਿਹੜੀ ਆਉਂਦੀ, ਜਿਹੜਾ ਕਿਹੜਾ ਹੁੰਦਾ ਖੰਮਣੀ, ਉਹਦੇ ਨਾਲ ਉਹ ਕਰ ਦੇਣਾ ਆਲਤੂ ਜਲਾਲਤੂ, ਜਿਹੜਾ ਪੱਟੂਗਾ ਪਾਲਤੂ, ਜੰਤਰ ਮੰਤਰ ਕਰ ਦੇਣਾ ਵੀ ਇਹਦੇ ਫੜ ਲਈ ਪਹਿਲਾਂ ਭੂਰੀ ਨੂੰ ਸਮਝਾ ਦੇਣਾ।
ਨਾ ਐ ਤਾਂ ਭੂਰੀ ਨੇ ਤਿੰਨ ਕਿੱਲਿਆਂ ਦਾ ਕੱਦੂ ਕਰਿਆ ਪਿਆ, ਭਈਏ ਨਹੀਂ ਮਿਲਦੇ ਕਹਿੰਦਾ।
ਇਹ ਤਾਂ ਹੁਣ ਭਈਏ ਮਿਲਣੇ ਵੀ ਨਹੀਂ, ਹੁਣ ਪਾਵਰ ਹੀ ਨਹੀਂ ਭੱਜਦੀ, ਪਾਵਰ ਭੱਜਦੀ ਨਹੀਂ ਹੈਗੀ ਤੇ ਨਾਲ।
ਹੂੰ ਕਹਿੰਦਾ ਜੇ ਮਿਲਦੇ ਕੋਈ ਕੋਈ ਅੜਤਾਲੀ ਸੌ ਕਹਿੰਦਾ, ਕਹਿੰਦਾ ਕੋਈ ਪੰਤਾਲੀ ਸੌ ਕਹਿੰਦਾ।
ਹੁਣ ਰੇਟ ਕਰਨੇ ਵਾਲਾ ਕੰਮ ਥੋੜਾ, ਹੁਣ ਤਾਂ ਲਾਉਣੇ ਵਾਲਾ ਕੰਮ ਹੈ। ਰੇਟ ਕੰਮ ਕਰਨੇ ਵਾਲਾ ਤਾਂ ਅੱਜ ਤੋਂ ਦਸ ਦਿਨ ਪਹਿਲਾਂ ਜਦ ਕੋਈ ਕੋਈ ਜੀਰੀ ਲਾਉਂਦਾ ਹੁੰਦਾ ਜਦ, ਹਾਂ ਜਦ ਰੇਟ ਕਰਨੇ ਵਾਲਾ ਕੰਮ ਤਾਂ ਵੀ ਭਾਈ ਇੰਨੇ ਨੂੰ ਮੇਰੇ ਲਾ ਦਿਓ, ਇੰਨੇ ਨੂੰ ਮੇਰੇ ਲਾ ਦਿਓ।
ਹੂੰ ਜਾਂ ਲੇਬਰ ਫਸ ਜਾਂਦੀ ਕੋਈ।
ਹੁਣ ਤਾਂ ਫਸਾਉਣ ਵਾਲਾ ਕੰਮ ਆ ਵੀ ਜਿੰਨੇ ਦਾ ਮਿਲਣਾ ਲਵਾ ਕੇ ਪਰੇ ਕਰੋ।
ਹੁਣ ਤਾਂ ਸਾਡੇ ਵਾਲੇ ਵੀ ਐਂ ਕਹਿੰਦਾ, ਫੋਨ ਆਉਂਦੇ ਆ, ਕਹਿੰਦੇ ਜ਼ਹਿਰ ਵਾਦਾ ਲੱਗਦਾ, ਚੱਕ ਨਹੀਂ ਹੁੰਦਾ ਫੋਨ।
ਨਾ ਨਾ ਠੀਕ ਹੈ ਗੱਲ।
ਕਦੇ ਇੱਧਰ ਨੂੰ ਭੱਜਦੇ, ਉੱਧਰ ਨੂੰ ਭੱਜਦੇ।
ਹੁਣ ਪਾਵਰ ਭੱਜੀ ਨਹੀਂ, ਤਿੰਨ ਦਿਨ ਹੋ ਚੱਲੇ
ਸਾਨੂੰ ਕਹੀ ਜਾਂਦੇ ਜ਼ਿਆਦਾ ਕੱਦੂ ਕਰਤਾ, ਦੱਸ ਕਿੰਨਾ ਕੁ ਜ਼ਿਆਦਾ ਕਰਤਾ।
ਜਦ ਸਾਲੇ ਦੋ ਕਿੱਲਿਆਂ ਨੂੰ ਸਾਡੇ ਨੂੰ ਤਾਂ ਜ਼ਿਆਦਾ ਕੱਦੂ ਦੱਸੀ ਜਾਂਦੇ ਆ।
ਕੰਮ ਡਾਊਨ। ਸਾਡਾ ਬੰਦਾ ਬਾਈ ਸਾਡਾ ਪੜਦਾ
ਹਾਂ ਸਰਵੀ ਤਾਂ ਸਫਾਈ ਲੱਗਿਆ ਵਾ।
ਆ। ਚਾਬੀ ਕੇ ਖੋਲਦੇ ਬਾਈ ਨੱਕਾ ਇੱਧਰ ਨੂੰ। ਫਿਰ ਡੈਡੀ ਨੇ ਮੋਟਰ ਛੱਡੀ ਵੀ ਬਾਈ ਪਰੇ ਨੂੰ। ਉਹ ਬੱਟਾਂ ਪਰ ਬੰਦੂਕਾਂ ਲਾਈਆਂ ਬਾਈ, ਭੈਣੀ ਕੁੱਤੇ ਬਹੁਤ ਆਉਂਦੇ ਤੇ।
ਇੱਧਰ ਤਾਂ ਨੱਕਾ ਖੁੱਲਾ ਕੇ ਬੰਦਾ
ਚੱਲਦਾ ਉਧਰ ਨੂੰ ਪਾਣੀ, ਦੂਈ ਕਿਆਰੀ ਭਰੀ ਐ। ਨਹਾਉਣ ਲੱਗ ਗਿਆ ਮੈਂ ਹੈਗਾ।
ਉਹ ਰੀਤ ਨੂੰ ਨਲਾ ਰਿਹਾ।
ਅੱਛਾ, ਤਾਂ ਹੀ ਕੂਕਾ ਵੱਜਦੀਆਂ। ਕਾਲੂ ਆ ਜਾ। ਛੱਬੀ ਵੀ ਲਾਉਣ ਜੋਗੀ ਹੋ ਗਈ ਯਾਰ ਹੁਣ ਤਾਂ ਬਾਈ, ਬਰਾਬਰੇ ਪਹੁੰਚ ਗਈ।
ਹੂੰ
ਚੌਂਤੀ ਥੋੜੀ ਜਿਹੀ ਬਾਈ ਜ਼ਿਆਦਾ ਵੱਢ ਗਈ ਦੀ, ਉਹ ਵੱਢ ਕੇ ਲਾਉਣੀ ਪਈ।
ਵਧੀਆ ਨਹੀਂ ਧੱਕਾ ਸੁੱਕ ਕੇ ਲੱਗਣਾ ਤਾਂ ਉੱਪਰ ਤੇ।
ਇੱਕ ਫੁੱਟ ਵੱਧ ਗਈ ਤੀ।
ਹੂੰ ਖੁੱਲ ਜਾ ਤਿੰਨ ਤੇ।
ਨੱਕਿਆਂ ਦੀ ਮੌਜ ਆ।
ਹੂੰ
ਹਾਂ ਬੱਲੇ ਆਹਾ, ਉਹ ਆ ਦੇਖ ਨਿੰਮ ਪਈ, ਚੱਕ ਲੈ ਜਾਓਗੇ।
ਉਹ ਹਾਂ ਯਾਰ ਲੈ
ਪੂਰਾ ਹੀ ਪੂਰਾ ਹੀ ਮੋਛਾ ਹੀ ਲੈ ਜਾਓ।
ਉਹ ਜੀ ਮੈਂ ਹਾਂ ਉਹ ਕਰ ਦਵਾਂ ਨੱਕਾ ਬੰਦ ਸਾਹਮਣੇ ਵਾਲਾ।
ਹੋ ਗਿਆ ਪੂਰਾ, ਬਸ ਠੀਕ ਹੈ।
ਦੇਖੀ
ਬੱਟ ਛੋਟੀ ਹੈ।
ਵਧਾ ਦੋ ਥੋੜੀ।
ਲਓ ਜੀ, ਬੰਦੇ ਬਾਲਣ ਮੰਗਦੇ ਆ। ਹੋ ਗਈ ਛੱਬੀ, ਇਹ ਵੀ ਬਾਈ ਲਾਉਣ ਨੂੰ ਤਿਆਰ ਹੈ। ਆ ਰਹਿ ਗਈ ਚੌਂਤੀ, ਚੌਂਤੀ ਵੀ ਲੱਗਦਾ ਵੀ ਸਟਾਕ ਘਟੂਗਾ, ਪੂਰਾ ਪੂਰਾ ਹੀ ਹੋਣਾ ਲੱਗਦਾ।
ਬਾਈ ਓਏ, ਪਰਾਲੀ ਲੈ ਲਓ ਪਰਾਲੀ।
ਪਰਾਲੀ ਹੈਗੀ ਇਹਨਾਂ ਕੋਲ, ਦਾਤੀ ਲੈ ਕੇ ਬਾੜ ਵੜਦੀ ਹੈ।
ਹੂੰ। ਕਿਹੜੀ?
ਆਹ
ਇਹ ਵੱਢ ਦਿੰਦੇ ਆ, ਪੱਧਰੀ ਪੱਟਣੀ ਆ ਨਾ।
ਪੱਧਰੀ ਵੱਟ ਹੋ ਰਹੀ ਆ, ਜਿਹੜੇ ਮਾੜੇ ਮੋਟੇ ਡੱਕੇ ਤੇ ਇਹਨੂੰ ਫੜਾ ਤੇ ਕੱਢ ਕੇ
ਬਕਾਲੂ ਆਪਣੀ ਹੋ ਜੂਗੀ ਗੇੜਮਾ ਕੰਮ।
ਗੇੜ 'ਚ ਹੀ ਹੈ ਬਸ।
ਬਕਾਲੂ ਲੱਗਦੀ ਹੋ ਜਵੇ, ਕਿਉਂਕਿ ਹੁਣ ਦਿਨ ਬਹੁਤ ਹੋ ਗਏ ਬਾਈ। ਦਾਤੀ ਗੱਲ ਇੱਕ ਸਾਈਡੇ ਵੱਢ ਹੋਣੀ ਐ। ਅੱਬਲ ਮਾਤਾ ਇਹਦੇ ਬਸ ਸਪਰੇਅ ਹੋਈ ਵੀ ਐ, ਇਹਨੂੰ ਸੁੱਕਣ ਦੇ ਇੱਕ ਅੱਧਾ ਦਿਨ ਹੋਰ। ਹੈਂ, ਸਪਰੇਅ ਨੇ ਕਰਤਾ ਕੰਮ ਜਾਂ ਇਹ ਸਪਰੇਅ ਐ ਜੀ ਵੀ ਡੱਕਾ ਖਤਮ ਹੋਈ ਜਾਣਾ ਆਪਣੇ ਆਪਣੇ ਆਪੇ।
ਉਹਨਾਂ ਤੋਂ ਇਹ ਨਹੀਂ ਪੱਟ ਹੋਣੀ, ਸ਼ਾਮ ਤੱਕ ਮਿਲਣਾ ਦੀ ਉਹਨਾਂ ਨੂੰ।
ਪਨੀਰੀ ਹਾਂ ਦੇਖਦੇ ਬਾਕੀ। ਮੋਟਰ ਦਾ ਨਜ਼ਾਰਾ ਬਾਈ, ਠੰਡਾ ਪਾਣੀ ਖਾ।